ਆਪਣੀ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਆਸਾ ਆਸਾ ਰਾਗ ਦੇ ਅੰਦਰ ਸ਼੍ਰੋਮਣੀ ਭਗਤ ਭਗਤ ਕਬੀਰ ਸਾਹਿਬ ਜੀਆਂ ਨੇ ਸਾਨੂੰ ਇਹ ਫਰਮਾਨ ਬਖਸ਼ਿਸ਼ ਕੀਤਾ ਹੈ। ਪੰਦਰਾਂ ਭਗਤਾਂ ਦੇ ਵਿੱਚੋਂ ਜੇਕਰ ਸਾਰਿਆਂ ਨਾਲੋਂ ਵੱਧ ਗੁਰਬਾਣੀ ਜਿਹੜੀ ਉਚਾਰਨ ਕੀਤੀ ਗਈ ਹੈ, ਦਰਜ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ, ਭਗਤ ਕਬੀਰ ਸਾਹਿਬ ਜੀ ਦੀ ਗੁਰਬਾਣੀ ਜਿਹੜੀ ਉਹ ਸਭ ਨਾਲੋਂ ਵੱਧ ਜਿਹੜੀ ਉਚਾਰਨ ਕੀਤੀ ਗਈ ਹੈ। ਜਿੱਦਾਂ ਗੁਰੂ ਸਾਹਿਬਾਨਾਂ ਦੀ ਬਾਣੀ ਦੇ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਪ੍ਰਤੱਖ ਹਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਗੁਰਬਾਣੀ ਸਾਰਿਆਂ ਨਾਲੋਂ ਵੱਧ ਉਚਾਰਨ ਕੀਤੀ ਗਈ ਹੈ। ਇਸੇ ਤਰ੍ਹਾਂ ਪੰਦਰਾਂ ਭਗਤ ਸਾਹਿਬਾਨਾਂ ਦੇ ਵਿੱਚੋਂ ਸ਼੍ਰੋਮਣੀ ਭਗਤ ਭਗਤ ਕਬੀਰ ਸਾਹਿਬ ਜੀਆਂ ਦੀ ਗੁਰਬਾਣੀ ਸਭ ਨਾਲੋਂ ਵੱਧ ਦਰਜ ਹੈ। ਭਗਤ ਕਬੀਰ ਸਾਹਿਬ ਜੀਆਂ ਨੇ ਆਸਾ ਰਾਗ ਦੇ ਅੰਦਰ ਸਾਨੂੰ ਇਹ ਫਰਮਾਨ ਬਖਸ਼ਿਸ਼ ਕੀਤਾ ਹੈ, ਸਾਨੂੰ ਸਮਝਾ ਰਹੇ ਹਨ ਤੇ ਇਹ ਕਿ ਕਾਂਸ਼ੀ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਪਰਮਾਤਮਾ ਦੇ ਨਾਮ ਦਾ ਪ੍ਰਚਾਰ ਕਰ ਰਹੇ ਹਨ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸੰਗਤ ਨੂੰ ਜੋੜਦੇ ਹਨ ਇੱਕ ਪਰਮਾਤਮਾ ਦੇ ਨਾਲ, ਜਿੱਥੇ ਉਹਨਾਂ ਨੂੰ ਮਿਲਣ ਵਾਸਤੇ ਪਰਮਾਤਮਾ ਦਾ ਨਾਮ ਜਪਣ ਵਾਲੇ ਆਉਂਦੇ ਹਨ, ਉੱਥੇ ਹੋਰ ਵੀ ਲੋਕ ਆਉਂਦੇ ਹਨ। ਭਗਤ ਕਬੀਰ ਸਾਹਿਬ ਜੀ ਦੇ ਕੋਲ ਕੁਝ ਈਰਖਾਲੂ ਸੁਭਾਅ ਵਾਲੇ ਮਨੁੱਖ ਜਿਹੜੇ ਆਏ ਹਨ, ਕਿਉਂਕਿ ਕਈ ਮਨੁੱਖਾਂ ਦਾ ਜਿਹੜਾ ਸੁਭਾਅ ਹੁੰਦਾ ਹੈ ਉਹ ਆਪਣੇ ਆਪ ਵਿੱਚ ਬਿਨਾਂ ਕਿਸੇ ਗੱਲ ਤੋਂ ਕਿਸੇ ਵੱਲ ਵੇਖ ਕਰਕੇ ਈਰਖਾ ਕਰੀ ਜਾਣੀ, ਉਹਦੇ ਕੰਮ ਕਾਜ ਨੂੰ ਲੈ ਕਰਕੇ, ਉਹਦੇ ਪਹਿਰਾਵੇ ਤੋਂ ਲੈ ਕਰਕੇ ਜਾਂ ਹੋਰ ਕਈ ਜਿਹੜੀ ਈਰਖਾ ਕਿਸੇ ਤਰ੍ਹਾਂ ਵੀ ਮਨੁੱਖ ਕਰਦੇ ਹਨ। ਇਹੋ ਜਿਹੇ ਈਰਖਾਲੂ ਜਿਹੜੇ ਸੁਭਾਅ ਵਾਲੇ ਮਨੁੱਖ ਸੀ, ਉਹ ਭਗਤ ਕਬੀਰ ਸਾਹਿਬ ਜੀ ਦੇ ਕੋਲ ਆਣ ਕਰਕੇ ਬੈਠੇ ਤੇ ਜਦੋਂ ਗੱਲਬਾਤ ਚੱਲੀ ਤੇ ਉਹਨਾਂ ਨੇ ਫਿਰ ਉਹਨਾਂ ਦੀ ਈਰਖਾ ਨੂੰ ਦੂਰ ਕਰਨ ਵਾਸਤੇ ਪਾਵਨ ਸ਼ਬਦ ਜਿਹੜਾ ਉਚਾਰਨ ਕੀਤਾ ਹੈ, ਜਿਹਦਾ ਸਾਨੂੰ ਉਪਦੇਸ਼ ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰ ਰਹੇ ਹਨ। ਆਸਾ ਰਾਗ ਦੇ ਅੰਦਰ ਪਹਿਲੀਆਂ ਪੰਕਤੀਆਂ ਵਿੱਚ ਕਹਿਣ ਲੱਗੇ, ਕਾਹੂ ਦੀਨੇ ਪਾਟ ਪਟੰਬਰ ਕਾਹੂ ਪਲੰਗ ਨਿਵਾਰਾ। ਉਹਨਾਂ ਈਰਖਾਲੂ ਬੰਦਿਆਂ ਨੂੰ ਸਮਝਾਉਂਦੇ ਹੋਏ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਨਾਲ ਸਾਨੂੰ ਸਮਝਾਉਂਦੇ ਹਨ, ਕਹਿਣ ਲੱਗੇ ਕਈਆਂ ਨੂੰ ਪਰਮਾਤਮਾ ਨੇ ਉਹਨਾਂ ਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਜਿਨ੍ਹਾਂ ਨੇ ਸੇਵਾ ਕੀਤੀ ਹੈ, ਭਗਤੀ ਕੀਤੀ ਹੈ, ਨਾਮ ਜਪਿਆ ਆਪਣੇ ਪੂਰਬਲੇ ਕਰਮਾਂ ਵਿੱਚ, ਉਹਨਾਂ ਨੂੰ ਉਸ ਚੀਜ਼ ਦਾ ਫਲ ਪ੍ਰਾਪਤ ਹੁੰਦਾ ਹੈ। ਜੇ ਕੋਈ ਅਮੀਰ ਹੈ, ਉਹਦੀ ਕੀਤੀ ਹੋਈ ਭਗਤੀ, ਭਜਨ, ਬੰਦਗੀ, ਸੇਵਾ, ਸਿਮਰਨ, ਚੰਗੇ ਕਰਮਾਂ ਦਾ ਉਹਨੂੰ ਪਰਮਾਤਮਾ ਨੇ ਫਲ ਬਖਸ਼ਿਸ਼ ਕੀਤਾ ਹੈ। ਕਹਿਣ ਲੱਗੇ ਕਈਆਂ ਨੂੰ ਪਾਟ ਪਟੰਬਰ ਸੋਹਣੇ ਰੇਸ਼ਮੀ ਕੱਪੜੇ ਪਹਿਨਣ ਵਾਸਤੇ ਦਿੱਤੇ ਹਨ। ਬੜੇ ਬੜੇ ਅੱਜ ਵੀ ਲੋਕ ਬ੍ਰਾਂਡ ਕੱਪੜੇ ਜਿਹੜੇ ਘਰ ਵਿੱਚ ਪਾਉਂਦੇ ਹਨ, ਤਗੜੇ ਅਮੀਰ ਲੋਕ ਹਨ। ਇਹ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ ਚਾਹੀਦੀ, ਆਪਣੇ ਮਨ ਦੇ ਵਿੱਚ ਵਾਦ ਵਿਰੋਧ ਨਹੀਂ ਰੱਖਣਾ ਚਾਹੀਦਾ। ਇਹ ਉਹਨਾਂ ਦੇ ਕੀਤੇ ਹੋਏ ਕਰਮਾਂ ਦਾ ਫਲ ਪਰਮਾਤਮਾ ਨੇ ਬਖਸ਼ਿਸ਼ ਕੀਤਾ ਹੈ। ਕਾਹੂ ਦੀਨੇ ਪਾਟ ਪਟੰਬਰ, ਕਈਆਂ ਨੂੰ ਉਸ ਪਰਮਾਤਮਾ ਨੇ ਪਾਟ ਪਟੰਬਰ ਜਿਹੜੇ ਸੋਹਣੇ ਕੱਪੜੇ, ਰੇਸ਼ਮ ਦੇ ਕੱਪੜੇ ਹਨ, ਸੋਹਣੇ ਸੋਹਣੇ ਮਹਿੰਗੇ ਮਹਿੰਗੇ ਬਸਤਰ ਉਹ ਪਾਉਣ ਵਾਸਤੇ ਦਿੱਤੇ ਹਨ। ਕਾਹੂ ਪਲੰਗ ਨਿਵਾਰਾ, ਤੇ ਕਈਆਂ ਨੂੰ ਉਸ ਪਰਮਾਤਮਾ ਨੇ ਨਿਵਾਰੀ ਪਲੰਗ ਜਿਹੜੇ ਹਨ ਉਹ ਸੌਣ ਵਾਸਤੇ ਦਿੱਤੇ ਹਨ। ਸੋਹਣੇ ਬੈੱਡ ਲੱਗੇ ਹਨ, ਗੱਦੇ ਲੱਗੇ ਹਨ। ਸਮੇਂ ਦੇ ਅਨੁਸਾਰ ਮਨੁੱਖ ਨੇ ਬੜੀ ਤਰੱਕੀ ਕੀਤੀ ਹੈ ਕਿ ਮਨੁੱਖ ਨੇ ਆਪਣੇ ਸੁੱਖਾਂ ਵਾਸਤੇ ਬੜਾ ਕੁਝ ਖਰੀਦਿਆ। ਮਹਿੰਗੇ ਮਹਿੰਗੇ ਹੀਰੇ ਜੜੇ ਮੋਤੀਆਂ ਦੇ ਪਲੰਗ ਵੀ ਕਈਆਂ ਕੋਲ ਹੋਣਗੇ, ਰਾਜੇ ਮਹਾਰਾਜਿਆਂ ਕੋਲ। ਤੇ ਇਸ ਸ਼ਬਦ ਦੇ ਵਿੱਚ ਸਾਨੂੰ ਭਗਤ ਕਬੀਰ ਸਾਹਿਬ ਜੀ ਸਮਝਾਉਂਦੇ ਹਨ ਕਿ ਉਹਨਾਂ ਦੇ ਕਰਮਾਂ ਦੇ ਅਨੁਸਾਰ ਜਿਹੋ ਜਿਹੇ ਉਹਨਾਂ ਨੇ ਕਰਮ ਕੀਤੇ ਹਨ ਮਗਰਲੇ ਪੂਰਬਲੇ ਜਨਮ ਵਿੱਚ, ਉਹਨਾਂ ਨੂੰ ਉਸ ਤਰ੍ਹਾਂ ਦਾ ਫਲ ਪ੍ਰਾਪਤ ਹੋਇਆ ਹੈ। ਤੇ ਜਿੱਦਾਂ ਦਾ ਮਨੁੱਖ ਤੂੰ ਹੁਣ ਕਰਮ ਕਰੇਗਾ, ਉਹੋ ਜਿਹਾ ਤੈਨੂੰ ਆਉਣ ਵਾਲੇ ਸਮੇਂ ਵਿੱਚ ਫਲ ਪ੍ਰਾਪਤ ਹੋਵੇਗਾ। ਜਿਹਾ ਬੀਜੈ ਸੋ ਲੁਣੈ, ਕਰਮਾਂ ਸੰਦੜਾ ਖੇਤ। ਇਹ ਆਪਣੇ ਕਰਮਾਂ ਦੀ ਖੇਤੀ ਦੇ ਵਿੱਚ ਜਿਹੋ ਜਿਹਾ ਮਨੁੱਖ ਬੀਜ ਪਾਵੇਗਾ, ਉਹੋ ਜਿਹਾ ਉਹਨੂੰ ਫਲ ਪ੍ਰਾਪਤ ਹੋਵੇਗਾ। ਜਿੱਦਾਂ ਅਸੀਂ ਆਪਣੇ ਖੇਤਾਂ ਦੇ ਵਿੱਚ ਜੇਕਰ ਝੋਨਾ ਬੀਜਿਆ ਤੇ ਅੱਜ ਝੋਨਾ ਚੌਲ ਹੀ ਵੱਢ ਰਹੇ ਹਾਂ, ਅਸੀਂ ਕਣਕ ਨਹੀਂ ਵੱਢ ਰਹੇ। ਜਦੋਂ ਕਣਕ ਬੀਜੀ ਦੀ ਆਪਣੇ ਖੇਤਾਂ ਵਿੱਚ ਕਣਕ ਵੱਢੀ ਜਾਂਦੀ। ਜੇ ਕੋਈ ਸਬਜ਼ੀ ਬੀਜਦਾ ਹੈ ਤੇ ਉਹ ਸਬਜ਼ੀ ਫਲ ਬੀਜਦਾ ਹੈ, ਫਲ ਤੋੜਦਾ ਹੈ। ਇਸੇ ਤਰ੍ਹਾਂ ਮਨੁੱਖ ਆਪਣੇ ਕਰਮਾਂ ਰੂਪੀ ਖੇਤਾਂ ਦੇ ਵਿੱਚ ਜਿਹੋ ਜਿਹਾ ਕੋਈ ਬੀਜ ਬੀਜਦਾ ਹੈ, ਉਹੋ ਜਿਹਾ ਉਹਨੂੰ ਵੱਢਣਾ ਪੈਂਦਾ ਹੈ। ਕਹਿਣ ਲੱਗੇ ਆਪਣੇ ਕਰਮਾਂ ਦੇ ਅਨੁਸਾਰ ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ। ਕਈਆਂ ਨੂੰ ਪਰਮਾਤਮਾ ਨੇ ਸੋਹਣੇ ਰੇਸ਼ਮੀ ਕੱਪੜੇ ਪਾਉਣ ਵਾਸਤੇ ਦਿੱਤੇ ਹਨ, ਕਈਆਂ ਨੂੰ ਸੌਣ ਵਾਸਤੇ ਸੋਹਣੇ ਪਲੰਗ ਜਿਹੜੇ ਹਨ ਉਹ ਦਿੱਤੇ ਹੋਏ ਹਨ।
ਦੂਜੇ ਪਾਸੇ ਗਰੀਬ ਮਨੁੱਖ ਦੀ ਗੱਲ ਕੀਤੀ, ਕਹਿਣ ਲੱਗੇ ਉਹਨਾਂ ਨੂੰ ਵੀ ਉਹਨਾਂ ਦੇ ਕਰਮਾਂ ਦੇ ਹਿਸਾਬ ਨਾਲ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ। ਕਾਹੂ ਗਰੀ ਗੋਦਰੀ ਨਾਹੀ, ਕਹਿੰਦੇ ਕਈਆਂ ਦੇ ਸਰੀਰ ਉੱਤੇ ਜਿਹੜੀ ਉਹ ਪਾਟੀ ਜੁੱਲੀ ਵੀ ਪਾਉਣ ਵਾਸਤੇ ਨਹੀਂ। ਅਸੀਂ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਕਈ ਮਨੁੱਖ ਵੇਹਣੇ ਆ ਸੜਕਾਂ ਦੇ ਉੱਤੇ ਜਾਂ ਉਤਰਾਂ ਵੀ ਕਿਤੇ ਵੇਖ ਲਈਏ, ਜਿੰਨੀ ਮਰਜ਼ੀ ਠੰਡ ਹੋਣ ਦੇ ਬਾਵਜੂਦ ਵੀ ਉਹ ਪੈਰਾਂ ਤੋਂ ਨੰਗੇ ਹੁੰਦੇ ਹਨ। ਉਹਨਾਂ ਦੇ ਤਨ ਉੱਤੇ ਪਾਉਣ ਵਾਸਤੇ ਕੋਈ ਗਰਮ ਕੱਪੜਾ ਨਹੀਂ ਹੁੰਦਾ। ਇਸ ਤਰ੍ਹਾਂ ਦੇ ਉਹ ਮਨੁੱਖ ਪਰਮਾਤਮਾ ਨੇ ਕਰਮਾਂ ਦੇ ਅਨੁਸਾਰ ਸਾਰਿਆਂ ਨੂੰ ਸਾਰਾ ਕੁਝ ਦਿੱਤਾ ਹੈ। ਕਹੂੰ ਗਰੀ ਗੋਦਰੀ ਨਾਹੀ, ਕਹਿਣ ਲੱਗੇ ਕਈਆਂ ਦੇ ਕੋਲ ਸਰੀਰ ਉੱਤੇ ਗਲੇ ਸੜੇ ਗਲੀ ਗੋਦਰੀ ਜੁੱਲੀ ਵੀ ਪਾਉਣ ਵਾਸਤੇ ਨਹੀਂ ਹੈ। ਕਾਹੂੰ ਖਾਨ ਪਰਾਰਾ, ਖਾਨ ਕਹਿੰਦੇ ਹਨ ਘਰ ਨੂੰ, ਪਰਾਰਾ ਕਹਿੰਦੇ ਹਨ ਪਰਾਲੀ ਨੂੰ। ਜਿਹੜੇ ਪਿੰਡਾਂ ਦੇ ਵਿੱਚ ਪਰਾਲੀ ਅਸੀਂ ਅਕਸਰ ਤੌਰ 'ਤੇ ਵੇਖਦੇ ਹਾਂ, ਜਿਹੜੀ ਝੋਨਾ ਵੱਢ ਕਰਕੇ ਪਰਾਲੀ ਇਕੱਠੀ ਕੀਤੀ ਜਾਂਦੀ। ਭਗਤ ਕਬੀਰ ਸਾਹਿਬ ਜੀ ਨੇ ਉਹ ਪਰਾਲੀ ਦਾ ਉਦਾਹਰਨ ਦੇ ਕਰਕੇ ਆਖਿਆ ਹੈ ਕਿ ਕਈਆਂ ਦੇ ਸੌਣ ਵਾਸਤੇ ਤੇ ਪਰਮਾਤਮਾ ਨੇ ਪਲੰਘ ਦਿੱਤੇ ਆ। ਕਈ ਮਨੁੱਖ ਇਹੋ ਜਿਹੇ ਆ ਜਿਨ੍ਹਾਂ ਦੇ ਘਰ ਦੇ ਵਿੱਚ ਸੌਣ ਵਾਸਤੇ ਪਰਾਲੀ ਵਿਛਾ ਕਰਕੇ ਸੌਂਦੇ। ਇਹੋ ਜਿਹੇ ਲੋਕ ਵੀ ਦੁਨੀਆ 'ਤੇ ਹੈਗੇ ਆ। ਉਹਨਾਂ ਨੂੰ ਸਮਝਾਉਣ ਦੀ ਖਾਤਰ, ਸਾਨੂੰ ਸਮਝਾਉਣ ਦੀ ਖਾਤਰ ਕਹਿਣ ਲੱਗੇ ਅਹਰਖਵਾਦ ਨਾ ਕੀਜੈ ਰੇ ਮਨ। ਕਹਿਣ ਲੱਗੇ ਹੇ ਮਨ, ਇਹਨਾਂ ਨੂੰ ਵੇਂਹਦਿਆਂ ਹੋਇਆਂ ਭਾਵੇਂ ਕੋਈ ਗਰੀਬ ਹੈ ਭਾਵੇਂ ਅਮੀਰ ਹੈ, ਅਮੀਰ ਵੱਲ ਵੇਖ ਕਰਕੇ ਕਹਿਣ ਲੱਗੇ ਅਹਰਖ, ਈਰਖਾ ਦੀ ਅੱਗ ਵਿੱਚ, ਵਾਦ ਝਗੜੇ ਵਿੱਚ ਪਰਮਾਤਮਾ ਦੇ ਨਾਲ ਨਾ ਕਰ, ਕਿਸੇ ਦੇ ਨਾਲ ਈਰਖਾ ਨਾ ਰੱਖ। ਅੱਜ ਦੇ ਸਮੇਂ ਵਿੱਚ ਮਨੁੱਖ ਆਪਣੇ ਆਪ ਤੋਂ ਇੰਨਾ ਦੁਖੀ ਨਹੀਂ ਜਿੰਨਾ ਦੂਜਿਆਂ ਵੱਲ ਵੇਖ ਕਰਕੇ ਈਰਖਾ ਕਰਕੇ ਸੜਦਾ ਹੈ ਤੇ ਮਨੁੱਖ ਜਿਹੜਾ ਝਗੜਾ ਪੈਦਾ ਕਰਦਾ। ਸਾਨੂੰ ਸਮਝਾਉਂਦੇ ਹਨ ਕਿ ਜੇ ਮਨੁੱਖ ਤੂੰ ਸੁਖੀ ਰਹਿਣਾ ਚਾਹੁੰਦਾ, ਇਸ ਗੱਲ ਨੂੰ ਯਾਦ ਰੱਖ, ਅਹਰਖਵਾਦ ਨਾ ਕੀਜੈ ਰੇ ਮਨ, ਹੇ ਮੇਰੇ ਮਨ, ਇਨ ਗੱਲ ਨੂੰ ਧਿਆਨ ਨਾਲ ਸੁਣਨਾ ਕਰਕੇ ਕਿਸੇ ਨਾਲ ਈਰਖਾ ਨਾ ਕਰ, ਉਹਨਾਂ ਵੱਲ ਵੇਖ ਕਰਕੇ ਪਰਮਾਤਮਾ ਦੇ ਨਾਲ ਝਗੜਾ ਨਾ ਕਰ। ਸੋ ਕ੍ਰਿਤ ਕਰ ਕਰ ਲੀਜੈ ਰੇ ਮਨ ਰਹਾਉ। ਇਹ ਰਹਾਉ ਦੇ ਅੰਦਰ ਕਹਿਣ ਲੱਗੇ ਕਿ ਸੋ ਕ੍ਰਿਤ ਚੰਗੀ ਤੇ ਨੇਕ ਕਮਾਈ ਕਰ, ਇਹ ਕਮਾਈ ਕਰਕੇ ਤੂੰ ਵੀ ਸਾਰਾ ਕੁਝ ਪ੍ਰਾਪਤ ਕਰ ਲ- ਸਕਦਾ, ਤੈਨੂੰ ਵੀ ਚੰਗੇ ਪਲੰਘ ਜਿਹੜੇ ਹਨ ਉਹ ਪ੍ਰਾਪਤ ਹੋ ਸਕਦੇ ਹਨ, ਤੈਨੂੰ ਵੀ ਸੁੱਖ ਦੇਣ ਵਾਲੀਆਂ ਚੀਜ਼ਾਂ ਜਿਹੜੀਆਂ ਦੁਨਿਆਵੀ ਪਦਾਰਥ ਹਨ, ਜੇ ਤੂੰ ਸੋ ਕ੍ਰਿਤ ਚੰਗੀ ਤੇ ਨੇਕ ਕਮਾਈ ਕਰੇਗਾ, ਮਿਹਨਤ ਕਰੇਗਾ, ਤੈਨੂੰ ਵੀ ਸਾਰਾ ਕੁਝ ਪ੍ਰਾਪਤ ਹੋਵੇਗਾ। ਇਸ ਕਰਕੇ ਕਿਸੇ ਦੇ ਨਾਲ ਈਰਖਾ ਨਾ ਕਰ, ਆਪਣੇ ਮਨ ਵਿੱਚ ਦਵੈਸ਼ ਨਾ ਰੱਖ ਤੇ ਤੂੰ ਸੁਖੀ ਰਵੇਂਗਾ। ਅੱਗੇ ਸਾਨੂੰ ਉਦਾਹਰਨ ਦੇ ਕਰਕੇ ਸਮਝਾਉਂਦੇ ਨੇ, ਕਹਿੰਦੇ ਕੁਮ੍ਹਾਰੈ ਏਕ ਜੋ ਮਾਟੀ ਗੂੰਦੀ ਬਹੁ ਬਿਧ ਬਾਨੀ ਲਾਈ।
ਘੁਮਿਆਰ ਦੀ ਉਦਾਹਰਨ ਦੇ ਕਰਕੇ ਸਾਨੂੰ ਸਮਝਾਉਂਦੇ ਹਨ ਕਿ ਜਿਸ ਤਰ੍ਹਾਂ ਆਮ ਹੀ ਪਹਿਲਾਂ ਘੁਮਿਆਰ ਜਿਹੜੇ ਪਿੰਡਾਂ ਦੇ ਵਿੱਚ ਸਨ, ਉਹ ਮਿੱਟੀ ਪੁੱਟ ਕਰਕੇ ਲਿਆਉਂਦੇ ਸਨ, ਉਹਦੇ ਮਿੱਟੀ ਦੇ ਫਿਰ ਭਾਂਡੇ ਬਣਾਉਂਦੇ ਸਨ, ਅੱਗ 'ਤੇ ਤਪਾਉਂਦੇ ਸਨ, ਫਿਰ ਜਿਹੜੇ ਉਹ ਵਰਤਣ ਵਾਸਤੇ ਜਿਹੜੇ ਬਰਤਨ ਸੀ ਉਹ ਬਣਦੇ ਸਨ। ਕਹਿੰਦੇ ਘੁਮਿਆਰ ਨੇ ਮਿੱਟੀ ਪੁੱਟ ਕਰਕੇ ਲਿਆਂਦੀ ਹੈ, ਉਹਦੇ ਵਿੱਚ ਪਾਣੀ ਪਾਇਆ ਹੈ, ਉਹਨੂੰ ਗੁੰਨਿਆ। ਘੁਮਾਰੈ ਏਕ ਜੋ ਮਾਟੀ ਗੂੰਦੀ ਬਹੁ ਬਿਧ ਬਾਨੀ ਲਾਈ, ਤੇ ਉਹ ਇੱਕ ਮਿੱਟੀ ਤੋਂ ਉਹਨੇ ਕਈ ਤਰ੍ਹਾਂ ਦੇ ਕਈ ਸ਼ਕਲਾਂ ਦੇ ਭਾਂਡੇ ਜਿਹੜੇ ਬਣਾ ਦਿੱਤੇ। ਮਿੱਟੀ ਇੱਕੋ ਹੀ ਹੈ, ਉਸੇ ਤੋਂ ਗਲਾਸ ਬਣਾ ਦਿੱਤੇ ਉਹਨੇ, ਕੌਲੀਆਂ ਬਣਾ ਦਿੱਤੀਆਂ, ਭਾਂਡੇ ਬਣਾ ਦਿੱਤੇ, ਕੁੱਜੀ ਬਣਾ ਦਿੱਤੀ ਹੈ, ਕਈ ਤਰ੍ਹਾਂ ਦੇ ਵਰਤਣ ਵਾਸਤੇ ਭਾਂਡੇ ਬਣਾ ਦਿੱਤੇ ਹਨ। ਬਹੁ ਬਿਧ ਬਾਨੀ ਲਾਈ ਤੇ ਕਈ ਤਰ੍ਹਾਂ ਦੇ ਉਹਦੇ ਉੱਤੇ ਰੰਗ ਕਰ ਦਿੱਤੇ ਹਨ। ਇਸੇ ਤਰ੍ਹਾਂ ਪਰਮਾਤਮਾ ਨੇ ਪੰਜ ਤੱਤ ਲੈ ਕਰਕੇ ਇੱਕੋ ਮਿੱਟੀ ਦਾ ਸਰੀਰ ਜਿਹੜਾ ਉਹਨੂੰ ਸਾਜਣਾ ਕੀਤਾ ਹੈ ਤੇ ਕਈ ਰੰਗ ਮਨੁੱਖ ਦੇ ਪੈਦਾ ਕਰ ਦਿੱਤੇ ਹਨ। ਕੋਈ ਗੋਰਾ ਹੈ, ਕੋਈ ਕਾਲਾ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ। ਇਸ ਤਰ੍ਹਾਂ ਉਸ ਪਰਮਾਤਮਾ ਨੇ ਸਾਰਿਆਂ ਤੇ ਕਿਰਪਾ ਕਰ ਦਿੱਤੀ। ਜੇ ਤਾਂ ਘੁਮਿਆਰ ਨੇ ਮਿੱਟੀ ਲਿਆ ਕਰਕੇ ਉਹਨੂੰ ਗੁੰਨ ਕਰਕੇ ਪਾਣੀ ਪਾ ਕਰਕੇ ਅੱਗ ਤੇ ਤਪਾ ਕਰਕੇ ਚੱਕ ਤੇ ਚੜ੍ਹਾ ਕਰਕੇ ਕਈ ਤਰ੍ਹਾਂ ਦੇ ਭਾਂਡੇ ਬਣਾਏ ਤੇ ਉਹਨੂੰ ਵੱਖ-ਵੱਖ ਤਰ੍ਹਾਂ ਦੇ ਰੰਗ ਲਾ ਦਿੱਤੇ ਤੇ ਕਹਿਣ ਲੱਗੇ ਕਾਹੂ ਮਹਿ ਮੋਤੀ ਮੁਕਤਾਹਲ ਕਾਹੂ ਬਿਆਦ ਲਗਾਈ। ਕਈ ਇਹੋ ਜਿਹੇ ਭਾਂਡੇ ਬਣੇ ਹਨ ਕਿ ਜਿਨ੍ਹਾਂ ਦੇ ਵਿੱਚ ਮੋਤੀਆਂ ਦੇ ਹਾਰ ਪਾਏ ਗਏ, ਸੋਨਾ ਪਾਇਆ ਗਿਆ, ਚੰਗੀਆਂ ਵਸਤੂਆਂ ਪਾਈਆਂ ਜਾਂਦੀਆਂ ਹਨ। ਤੇ ਕਈ ਇਹੋ ਜਿਹੇ ਭਾਂਡੇ ਵਰਤੋਂ ਵਿੱਚ ਆਏ ਆ ਜਿਨ੍ਹਾਂ ਦੇ ਵਿੱਚ ਬਿਆਦ ਲਗਾਈ, ਬਿਮਾਰ ਹੋਣ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਪਾਈਆਂ ਗਈਆਂ, ਸ਼ਰਾਬ ਪਾਈ ਗਈ ਹੈ, ਹੋਰ ਅਨੇਕਾਂ ਤਰ੍ਹਾਂ ਦੇ ਭਾਂਡੇ ਇਹੋ ਜਿਹੇ ਮਿੱਟੀ ਦੇ ਬਣਦੇ ਹਨ ਜਿਨ੍ਹਾਂ ਦੇ ਛਕਣ ਦੇ ਨਾਲ ਮਨੁੱਖ ਨੂੰ ਬਿਮਾਰੀਆਂ ਲੱਗਦੀਆਂ ਹਨ। ਕਹਿਣ ਲੱਗੇ ਉਹਨਾਂ ਭਾਂਡਿਆਂ ਦੀ ਬਣਤਰ ਇਸੇ ਤਰ੍ਹਾਂ ਪਰਮਾਤਮਾ ਨੇ ਮਨੁੱਖਾਂ ਦੀ ਬਣਾਈ ਹੈ। ਕਈਆਂ ਨੇ ਉਸ ਪਰਮਾਤਮਾ ਦੇ ਨਾਮ ਰੂਪੀ ਗਹਿਣੇ ਨੂੰ ਆਪਣੇ ਅੰਦਰ ਵਸਾਇਆ ਹੈ ਤੇ ਕਈਆਂ ਨੇ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ ਇਸ ਸਰੀਰ ਰੂਪੀ ਭਾਂਡੇ ਵਿੱਚ ਪਾ ਕਰਕੇ ਆਪਣੇ ਸਰੀਰ ਨੂੰ ਖਰਾਬ ਕੀਤਾ ਹੈ। ਕਈਆਂ ਨੇ ਮਿੱਟੀ ਦੇ ਭਾਂਡੇ ਵਿੱਚ ਸੋਨੇ, ਮੋਤੀ, ਹੀਰੇ ਪਾਏ ਹਨ। ਕੁਝ ਇਹੋ ਜਿਹੇ ਭਾਂਡੇ ਹਨ ਜਿਨ੍ਹਾਂ ਵਿੱਚ ਬਿਆਦ ਲਗਾਈ, ਕੋਈ ਮਾੜੀਆਂ ਵਸਤੂਆਂ ਪਾਈਆਂ ਹਨ। ਅੱਗੇ ਸਾਨੂੰ ਉਦਾਹਰਨ ਦੇ ਕਰਕੇ ਫਿਰ ਸਮਝਾਉਂਦੇ ਹਨ। ਕਹਿਣ ਲੱਗੇ ਮਨੁੱਖ ਜਿਨ੍ਹਾਂ ਦੀ ਇਹੋ ਜਿਹੀ ਹਾਲਾਤ ਹੈ, ਸੋ ਮਹਿ ਧਨ ਰਾਖਣ ਕਉ ਦੀਆ, ਮੁਗਧ ਕਹੈ ਧਨ ਮੇਰਾ। ਦੁਨੀਆ ਦੇ ਉੱਤੇ ਕਹਿਣ ਲੱਗੇ ਇਹੋ ਜਿਹੇ ਮਨੁੱਖ ਹਨ ਜਿਨ੍ਹਾਂ ਕੋਲ ਧਨ ਤੇ ਬੜਾ ਹੈ, ਪਰ ਪਰਮਾਤਮਾ ਨੇ ਉਹਨਾਂ ਤੇ ਕਿਰਪਾ ਇਹ ਕੀਤੀ ਆ ਕਿ ਉਹਨਾਂ ਨੂੰ ਵਰਤਣ ਵਾਸਤੇ ਨਹੀਂ ਦਿੱਤਾ। ਉਹ ਮਨੁੱਖ ਸੂਮ ਹਨ। ਕੋਈ ਵੀ ਚੀਜ਼ ਲਿਆਉਣੀ ਹੋਵੇ ਭਾਵੇਂ ਉਹਨਾਂ ਨੇ ਲੋੜ ਅਨੁਸਾਰ ਹੀ ਲੈਣੀ ਹੈ, ਪਰ ਉਹਨਾਂ ਦਾ ਦਿਲ ਨਹੀਂ ਕਰਦਾ ਕਿ ਅਸੀਂ ਇਸ ਪੈਸਾ ਖਰਚ ਕਰਕੇ ਕੋਈ ਆਪਣੇ ਵਰਤਣ ਵਾਸਤੇ ਵੀ ਚੀਜ਼ ਲੈ ਲਈਏ। ਉਹਨੂੰ ਕਹਿੰਦੇ ਹਨ ਸੂਮ, ਕਿਉਂਕਿ ਧਨ ਜਿਹੜਾ ਉਹ ਵਰਤਣ ਵਾਸਤੇ ਪਰਮਾਤਮਾ ਨੇ ਦਿੱਤਾ ਹੈ ਕਿ ਉਹ ਵਰਤ ਕਰਕੇ ਆਪਣੇ ਘਰ ਦੀਆਂ ਲੋੜਾਂ ਪੂਰੀਆਂ ਕਰ ਸਕੇ। ਪਰ ਕੁਝ ਮਨੁੱਖ ਜਿਹੜੇ ਹਨ ਉਹ ਸੂਮ ਹਨ, ਉਹ ਕੰਜੂਸ ਹੁੰਦੇ ਹਨ, ਜਿਹੜੇ ਕੋਈ ਵੀ ਧਨ ਜਿਹੜਾ ਖਰਚ ਕਰਕੇ ਖੁਸ਼ ਨਹੀਂ ਹੁੰਦੇ ਕਿ ਜਿਹੜਾ ਧਨ ਹੈ ਸਾਡੇ ਕੋਲ ਹੀ ਰਹਿ ਜਾਵੇ, ਕਿਤੇ ਇਹਨੂੰ ਵਰਤਿਆ ਨਾ ਜਾਵੇ। ਭਗਤ ਕਬੀਰ ਸਾਹਿਬ ਜੀ ਕਹਿੰਦੇ ਸੂਮ ਬੰਦੇ ਨੂੰ ਇਹ ਗੱਲ ਯਾਦ ਰੱਖਿਓ, ਪਰਮਾਤਮਾ ਨੇ ਜਿੰਨਾ ਮਰਜ਼ੀ ਧਨ ਦਿੱਤਾ ਹੈ ਉਹ ਵਰਤਣ ਵਾਸਤੇ ਨਹੀਂ ਦਿੱਤਾ। ਸੂਮੇ ਧਨ ਰਾਖਣ ਕੋ ਦੀਆ, ਸਿਰਫ ਰੱਖਣ ਵਾਸਤੇ ਦਿੱਤਾ ਹੈ ਕਿ ਤੂੰ ਇਸ ਧਨ ਨੂੰ ਸਾਂਭਣਾ ਹੈ, ਵਰਤਣਾ ਤੂੰ ਨਹੀਂ ਹੈ, ਵਰਤਣਾ ਤੇਰਿਆਂ ਧੀਆਂ ਪੁੱਤਾਂ ਨੇ ਜਾਂ ਹੋਰ ਦੂਜਿਆਂ ਲੋਕਾਂ ਨੇ ਜਦੋਂ ਤੂੰ ਇਹ ਦੁਨੀਆ ਤੋਂ ਤੁਰ ਗਿਆ। ਸੂਮ ਬੰਦੇ ਨੂੰ ਧਨ ਕਹਿੰਦੇ ਰੱਖਣ ਵਾਸਤੇ ਦਿੱਤਾ ਹੈ। ਮੁਗਧ ਕਹੈ ਧਨ ਮੇਰਾ, ਪਰ ਉਹ ਮੂਰਖ ਮਨੁੱਖ ਨੂੰ ਇਹ ਸਮਝ ਨਹੀਂ, ਉਹ ਕਹੀ ਜਾਂਦਾ ਹੈ ਕਿ ਧਨ ਮੇਰਾ ਹੈ, ਇਹ ਧਨ ਮੇਰਾ ਹੈ, ਸਾਰਾ ਕੁਝ ਮੇਰਾ ਹੈ। ਪਰ ਕਹਿਣ ਲੱਗੇ ਇਹਨੂੰ ਇਹ ਗੱਲ ਦਾ ਪਤਾ ਨਹੀਂ ਪਰਮਾਤਮਾ ਨੇ ਰੱਖਣ ਵਾਸਤੇ ਦਿੱਤਾ ਹੈ, ਇਹਦੀ ਵਰਤੋਂ ਵਿੱਚ ਨਹੀਂ ਆਉਣਾ, ਵਰਤਣਾ ਦੂਜਿਆਂ ਜੀਆਂ ਨੇ, ਐਸ਼ ਦੂਜਿਆਂ ਮਨੁੱਖਾਂ ਨੇ ਕਰਨੀ ਹੈ। ਇਹਨੂੰ ਸਿਰਫ ਪਰਮਾਤਮਾ ਨੇ ਸੂਮ ਬਣਾਇਆ ਹੈ ਤੇ ਧਨ ਨੂੰ ਇਕੱਠਾ ਕਰਦਾ ਹੈ। ਜਮ ਕਾ ਡੰਡ ਮੂੰਡ ਮਹਿ ਲਾਗੈ ਖਿਨ ਮਹਿ ਕਰੇ ਨਿਬੇਰਾ। ਕਹਿਣ ਲੱਗੇ ਇਹਨੂੰ ਓਨਾ ਚਿਰ ਪਤਾ ਨਹੀਂ ਲੱਗਦਾ, ਇਹ ਮੂਰਖ ਹੀ ਬਣਿਆ ਰਹਿੰਦਾ ਹੈ, ਧਨ ਦੇ ਪਿੱਛੇ ਜੁੜਿਆ ਰਹਿੰਦਾ ਹੈ, ਕਹਿੰਦਾ ਹੈ ਸਾਰਾ ਕੁਝ ਮੇਰਾ ਹੈ, ਜਾਰੂ ਮੇਰਾ ਹੈ, ਜੋਰੂ ਮੇਰੀ ਹੈ, ਜ਼ਮੀਨ ਮੇਰਾ, ਸਾਰਾ ਕੁਝ ਮੇਰਾ ਹੈ। ਕਹਿਣ ਲੱਗੇ ਜਦੋਂ ਜਮਾਂ ਦਾ ਡੰਡਾ, ਮੌਤ ਦਾ ਡੰਡਾ ਮੂੰਡ ਮਹਿ ਲਾਗੇ ਇਹਦੇ ਸਿਰ ਉੱਤੇ ਆਣ ਕਰਕੇ ਵੱਜਦਾ ਹੈ, ਜਦੋਂ ਮਨੁੱਖ ਦਾ ਅਖੀਰਲਾ ਸਮਾਂ ਆਉਂਦਾ ਹੈ, ਖਿਨ ਮਹਿ ਕਰੇ ਨਿਬੇਰਾ। ਕਹਿਣ ਲੱਗੇ ਫਿਰ ਸਾਰੀ ਜ਼ਿੰਦਗੀ ਦਾ ਕਈ ਸਾਲਾਂ ਦੀ ਜਿਹੜੀ ਇਹਨੇ ਮਿਹਨਤ ਤੇ ਕਮਾਈ ਕੀਤੀ, ਇਹਨੂੰ ਸਮਝ ਨਹੀਂ ਆਉਂਦੀ, ਮੂਰਖ ਬਣਿਆ ਰਹਿੰਦਾ ਹੈ। ਕਹਿਣ ਲੱਗੇ ਇੱਕ ਛਿਨ ਦਾ ਸਮਾਂ ਲੱਗਦਾ ਹੈ, ਸਾਰਾ ਕੁਝ ਨਿਬੇਰਾ ਹੋ ਜਾਂਦਾ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ। ਇਹਨੂੰ ਪਤਾ ਲੱਗ ਜਾਂਦਾ ਹੈ ਕਿ ਸਾਰਾ ਕੁਝ ਛੱਡ ਕਰਕੇ ਮੈਂ ਸੰਸਾਰ ਤੋਂ ਜਾਣ ਵਾਲਾ। ਕਹੋ ਕਬੀਰ ਤਬ ਹੀ ਨਰ ਜਾਗੈ ਜਮ ਕਾ ਡੰਡ ਮੂੰਡ ਮਹਿ ਲਾਗੇ। ਕਹਿਣ ਲੱਗੇ ਇਹ ਬੰਦਾ ਉਦੋਂ ਜਾਗਦਾ ਹੈ ਜਦੋਂ ਇਹਦਾ ਅੰਤ ਸਮਾਂ ਆਉਂਦਾ ਹੈ, ਜਮਾਂ ਦਾ ਡੰਡਾ ਇਹਦੇ ਸਿਰ ਉੱਤੇ ਆਣ ਕਰਕੇ ਵੱਜਦਾ ਹੈ, ਉਦੋਂ ਇਹਨੂੰ ਪਤਾ ਲੱਗਦਾ ਹੈ ਕਿ ਇੱਥੇ ਮੇਰਾ ਕੁਝ ਨਹੀਂ। ਜਮ ਕਾ ਡੰਡ ਮੂੰਡ ਮਹਿ ਲਾਗੇ ਖਿਨ ਮਹਿ ਕਰੇ ਨਿਬੇਰਾ। ਕਹਿਣ ਲੱਗੇ ਫਿਰ ਬਹੁਤਾ ਸਮਾਂ ਨਹੀਂ ਲੱਗਦਾ, ਧਨ ਜੋੜਦਿਆਂ, ਰਿਸ਼ਤੇਦਾਰ ਬਣਾਉਂਦਿਆਂ, ਜ਼ਮੀਨ ਜਾਇਦਾਦ ਕੋਠੀਆਂ ਕਾਰਾਂ ਬਣਾਉਂਦਿਆਂ ਤੇ ਮਨੁੱਖ ਦੀ ਉਮਰ ਲੰਘ ਜਾਂਦੀ, ਕਈ ਸਾਲ ਬੀਤ ਜਾਂਦੇ ਆ, ਪਰ ਇਸ ਚੀਜ਼ ਦਾ ਜਦੋਂ ਨਿਬੇੜਾ ਹੋਣ ਲੱਗਦਾ ਹੈ ਉਦੋਂ ਇੱਕ ਛਿਨ ਵਿੱਚ ਹੋ ਜਾਂਦਾ ਹੈ। ਅੱਖ ਦੇ ਝਮੱਕਣ ਸਮੇਂ ਜਿੰਨਾ ਵੀ ਸਮਾਂ ਨਹੀਂ ਲੱਗਦਾ, ਜਮਾਂ ਦਾ ਡੰਡਾ ਆਣ ਕੇ ਵੱਜਣ ਦੀ ਦੇਰ ਹੁੰਦੀ ਹੈ ਤੇ ਇਹ ਮਨੁੱਖ ਦਾ ਇੱਕ ਛਿਨ ਵਿੱਚ ਨਿਬੇੜਾ ਹੋ ਜਾਂਦਾ ਹੈ। ਹਰ ਜਨ ਊਤਮ ਭਗਤ ਸੁਦਾਵੈ, ਆਗਿਆ ਮਨ ਸੁਖ ਪਾਈ। ਤੇ ਕਹਿਣ ਲੱਗੇ ਭਗਤ ਜੀ, ਸਾਰੇ ਮਨੁੱਖਾਂ ਦਾ ਇਹੋ ਹੀ ਹਾਲ ਹੋਵੇਗਾ ਕਿ ਸਾਰੇ ਮਨੁੱਖਾਂ ਦੇ ਸਿਰ ਉੱਤੇ ਜਮਾਂ ਦਾ ਡੰਡਾ ਵੱਜੇਗਾ ਤਾਂ ਇਹਨੂੰ ਪਤਾ ਲੱਗੇਗਾ। ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ ਨਹੀਂ, ਹਰ ਜਨ ਊਤਮ ਭਗਤ ਸੁਦਾਵੈ, ਜਿਹੜਾ ਪਰਮਾਤਮਾ ਦਾ ਭਗਤ ਆ, ਹਰੀ ਦਾ ਜਨ ਆ, ਉਹ ਸੋਭਾ ਪਾਉਂਦਾ ਹੈ, ਸਾਰਿਆਂ ਨੂੰ ਉੱਤਮ ਸਦਾਉਂਦਾ ਹੈ। ਆਗਿਆ ਮਨ ਸੁਖ ਪਾਈ, ਕਿਉਂਕਿ ਉਸ ਮਨੁੱਖ ਨੇ, ਹਰੀ ਦੇ ਜਨ ਨੇ ਪਰਮਾਤਮਾ ਦਾ ਆਗਿਆ ਮੰਨ ਕਰਕੇ ਤੇ ਸੁੱਖਾਂ ਦੀ ਪ੍ਰਾਪਤੀ ਕੀਤੀ। ਉਹ ਸਾਰਿਆਂ ਨੂੰ ਉੱਤਮ ਸਜਾਉਂਦਾ ਹੈ, ਉਹ ਸੋਭਾ ਵਾਲਾ ਹੁੰਦਾ ਹੈ। ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਕਿਉਂਕਿ ਹਰੀ ਦਾ ਜਨ ਜਿਹੜਾ ਭਗਤ ਆ, ਗੁਰਸਿੱਖ ਆ, ਸੇਵਕ ਆ, ਜਿਹਦਾ ਗੁਰੂ ਵੱਲ ਮੁਖ ਆ, ਕਹਿਣ ਲੱਗੇ ਉਹ ਇਸ ਤਰ੍ਹਾਂ ਕਰਦਾ ਕਿ ਜੋ ਪਰਮਾਤਮਾ ਨੂੰ ਭਾਉਂਦਾ ਹੈ ਉਹਨੂੰ ਸਤ ਕਰਕੇ ਮੰਨਦਾ ਹੈ, ਉਹਦੀ ਹੁਕਮ ਵਿੱਚ ਰਹਿੰਦਾ ਹੈ, ਭਾਣੇ ਵਿੱਚ ਰਹਿੰਦਾ ਹੈ, ਭਾਣੇ ਨੂੰ ਮਨ ਵਿੱਚ ਵਸਾਉਂਦਾ ਹੈ। ਜੋ ਗੁਰੂ ਕਹੇ ਉਹਨੂੰ ਉਹ ਮੰਨਦਾ ਹੈ ਤੇ ਗੁਰੂ ਦੇ ਦੱਸੇ ਉਪਦੇਸ਼ ਉੱਤੇ ਚੱਲਦਾ ਹੈ। ਇਸ ਤਰ੍ਹਾਂ ਹਰੀ ਦਾ ਜਿਹੜਾ ਜਨ ਹੈ, ਭਗਤ ਆ, ਉਹਨੂੰ ਜਮਾਂ ਦੇ ਡੰਡੇ ਨਾਲ ਨਹੀਂ ਪਤਾ ਲੱਗਦਾ, ਉਹ ਪਹਿਲਾਂ ਹੀ ਜਾਗ ਜਾਂਦਾ ਹੈ, ਉਹ ਉੱਤਮ ਸਦਾਉਂਦਾ ਹੈ, ਉਹਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਕਿਉਂਕਿ ਉਹ ਪਰਮਾਤਮਾ ਦੇ ਭਾਣੇ ਵਿੱਚ ਰਹਿੰਦਾ ਹੈ, ਆਗਿਆ ਵਿੱਚ ਰਹਿੰਦਾ ਹੈ। ਕਹੇ ਕਬੀਰ ਸੁਨੋ ਰੇ ਸੰਤ ਹੋ, ਮੇਰੀ ਮੇਰੀ ਝੂਠੀ। ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਹੇ ਸੰਤ ਜਨੋ, ਸ੍ਰੇਸ਼ਟ ਮਨੁੱਖ, ਗੁਰ ਸਿੱਖੋ, ਇਸ ਗੱਲ ਨੂੰ ਧਿਆਨ ਨਾਲ ਸੁਣਨਾ ਕਰੋ। ਕਹੇ ਕਬੀਰ ਸੁਨੋ ਰੇ ਸੰਤੋ, ਕਹਿਣ ਲੱਗੇ ਸੁਣੋ, ਮੇਰੀ ਮੇਰੀ ਝੂਠੀ। ਮਨੁੱਖ ਨੇ ਸਾਰੀ ਉਮਰ ਜਿਹੜੀ ਮੇਰੀ ਮੇਰੀ ਲਾਈ ਹੈ, ਕਹਿਣ ਲੱਗੇ ਸਾਰਾ ਕੁਝ ਝੂਠਾ ਹੈ। ਇਹ ਜੱਗ ਜਿਹੜਾ ਸੁਪਨੇ ਦੀ ਨਿਆਏ, ਜਿਉ ਸੁਪਨਾ ਅਰ ਪੇਖਣਾ ਤੈਸੇ ਜੱਗ ਕੋ ਜਾਣ। ਜਿਸ ਤਰ੍ਹਾਂ ਮਨੁੱਖ ਸੁੱਤਾ ਹੋਇਆ, ਇਹਨੂੰ ਸੁਪਨਾ ਆਉਂਦਾ ਹੈ ਤੇ ਜਦੋਂ ਜਾਗਦਾ ਹੈ, ਜੋ ਕੁਝ ਇਹਨੇ ਸੁਪਨੇ 'ਚ ਵੇਖਿਆ ਇਹਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜਾ ਸੰਸਾਰ ਇੱਕ ਸੁਪਨੇ ਦੀ ਨਿਆਈ, ਸਤਿਗੁਰੂ ਜੀ ਕਹਿਣ ਲੱਗੇ ਇਹ ਝੂਠਾ ਹੈ। ਕਹੇ ਕਬੀਰ ਸੁਣੋ ਰੇ ਸੰਤੋ, ਮੇਰੀ ਮੇਰੀ ਝੂਠੀ। ਜਿਹੜੀ ਮਨੁੱਖ ਨੇ ਸਾਰੀ ਉਮਰ ਮੇਰੀ ਮੇਰੀ ਲਾਈ, ਕਹਿਣ ਲੱਗੇ ਸਾਰਾ ਕੁਝ ਝੂਠਾ ਹੈ, ਇੱਕ ਦਿਨ ਨਾਸ ਹੋ ਜਾਣਾ ਹੈ, ਖਤਮ ਹੋਣ ਵਾਲਾ ਹੈ। ਜੇ ਰਹਿਣਾ ਹੈ ਤੇ ਸਦੀਵੀ ਤੌਰ ਤੇ ਉਹ ਪਰਮਾਤਮਾ ਨੇ ਨਾਮ ਨੇ ਰਹਿਣਾ ਜਿਹੜਾ ਸੱਤ ਹੈ।
ਸਦੀਵੀ ਹੋਂਦ ਵਾਲਾ, ਤਿੰਨ ਕਾਲ ਸੱਚ ਹੈ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਏਕੋ ਪਰਮਾਤਮਾ ਸੱਚਾ ਹੈ, ਜਿਹੜਾ ਸਾਰਿਆਂ ਸਮਿਆਂ ਵਿੱਚ ਆਉਣ ਵਾਲੇ ਸਮੇਂ ਵਿੱਚ ਵੀ ਸੱਚ ਵਰਤੇਗਾ, ਬਾਕੀ ਸਾਰਾ ਕੁਝ ਕਹਿਣ ਲੱਗੇ ਝੂਠਾ ਹੈ। ਮੇਰੀ ਮੇਰੀ ਕੈਰੋ ਕਰਤੇ ਦੁਰਜੋਧਨ ਸੇ ਭਾਈ, ਬਾਰਹ ਜੋਜਨ ਛਤਰ ਚਲੇ ਥਾ ਦੇਹੀ ਗਿਰਜ ਨ ਖਾਈ। ਜਿਹੜੇ ਕੈਰੋ ਸਨ ਉਹ ਮੇਰੀ ਮੇਰੀ ਕਰਦੇ ਕਿ ਸਾਰਾ ਕੁਝ ਸਾਡਾ ਹੈ, ਪਾਂਡਵਾਂ ਨੂੰ ਉਹ ਕੁਝ ਵੀ ਦਿੰਦੇ ਨਹੀਂ ਸਨ। ਸ਼੍ਰੀ ਕ੍ਰਿਸ਼ਨ ਜੀ ਤੇ ਕਹਿਣ ਦੇ ਉੱਤੇ ਵੀ ਉਹਨਾਂ ਨੇ ਧਰਤੀ ਦਾ ਇੱਕ ਟੁਕੜਾ ਵੀ ਜਿਹੜਾ ਉਹ ਪਾਂਡਵਾਂ ਨੂੰ ਦਿੱਤਾ ਨਹੀਂ। ਉਹ ਕਹਿਣ ਲੱਗੇ ਸਾਰਾ ਕੁਝ ਮੇਰਾ ਹੈ। ਤੇ ਸਤਿਗੁਰਾਂ ਨੇ ਗੁਰਬਾਣੀ ਅੰਦਰ ਦਰਜ ਕੀਤਾ ਹੈ ਕਿ ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, ਬਾਰਾਂ ਜੋਜਨ ਛਤਰ ਚਲੇ ਥਾ ਦੇਹੀ ਗਿਰਜ ਨ ਖਾਈ। ਬਾਰਾਂ ਜੋਜਨ ਅੜਤਾਲੀ ਕੋਹ ਵਿੱਚ ਉਹਨਾਂ ਦੇ ਸਿਰ ਉੱਤੇ ਛਤਰ ਚੱਲਦਾ ਸੀ, ਪਰ ਇੰਨੇ ਉਹ ਹੰਕਾਰੀ ਪੁਰਸ਼ ਸੀ ਕਿ ਉਹਨਾਂ ਦੀ ਦੇਹ ਨੂੰ ਗਿਰਜਾਂ ਨੇ ਵੀ ਜਿਹੜਾ ਉਹ ਖਾਧਾ ਨਹੀਂ। ਕਹਿਣ ਲੱਗੇ ਮੇਰੀ ਮੇਰੀ ਕਰਨੀ ਸਾਰਾ ਕੁਝ ਝੂਠਾ ਹੈ। ਕਹੇ ਕਬੀਰ ਸੁਣੋ ਰੇ ਸੰਤੋ, ਮੇਰੀ ਮੇਰੀ ਝੂਠੀ ਚਿਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਛੂਟੀ। ਇੱਥੇ ਸਾਨੂੰ ਉਦਾਹਰਨ ਦਿੰਦੇ ਹਨ ਕਿ ਪਰਾਇਆ ਕਿਸ ਤਰ੍ਹਾਂ। ਚਿਰਗਟ ਕਹਿੰਦੇ ਹਨ ਪਿੰਜਰੇ ਨੂੰ, ਫਾਰ ਕਹਿੰਦੇ ਹਨ ਪਾੜ ਕਰਕੇ, ਚਟਾਰਾ ਕਹਿੰਦੇ ਹਨ ਚਿੜੇ ਨੂੰ। ਭਗਤ ਕਬੀਰ ਸਾਹਿਬ ਜੀਆਂ ਨੇ ਉਦਾਹਰਨ ਦਿੱਤੀ, ਕਹਿਣ ਲੱਗੇ ਜਿੱਦਾਂ ਇੱਕ ਜਾਲੀ ਦਾ ਧਾਗਿਆਂ ਦਾ ਪਿੰਜਰਾ ਕਿਸੇ ਨੇ ਉਣਿਆ ਹੋਵੇ ਤੇ ਉਹਦੇ ਵਿੱਚ ਚਿੜੇ ਨੂੰ ਰੱਖਿਆ ਹੋਵੇ ਤੇ ਉਹਦੇ ਖਾਣ ਵਾਸਤੇ ਅੰਦਰ ਕੁਝ ਪਾਣੀ, ਕੁਝ ਠੂਠੀ, ਕੁਝ ਵਸਤੂਆਂ ਰੱਖੀਆਂ ਹੋਣ, ਜੋ ਵੀ ਚਿੜਾ ਛਕਦਾ। ਕਹਿਣ ਲੱਗੇ ਉਹ ਧਾਗਿਆਂ ਦਾ ਜਿਹੜਾ ਜਾਲੀ ਦਾ ਪਿੰਜਰਾ ਮਨੁੱਖ ਨੇ ਬਣਾਇਆ, ਉਹਦੇ ਵਿੱਚ ਚਿੜੇ ਨੂੰ ਰੱਖਿਆ ਹੈ। ਜਦੋਂ ਬਿੱਲੇ ਨੇ ਆਣ ਕਰਕੇ ਵੇਖਿਆ ਹੈ ਕਿ ਉਹ ਪਿੰਜਰੇ ਨੂੰ ਪਾੜ ਕਰਕੇ ਤੇ ਚਿੜੇ ਨੂੰ ਫੜ ਕਰਕੇ ਲੈ ਗਿਆ ਕਿ ਮਾਨੋ ਉਹਦੀ ਮੌਤ ਆ ਗਈ। ਕਹਿਣ ਲੱਗੇ ਇਸੇ ਤਰ੍ਹਾਂ ਮਨੁੱਖ ਤੇਰੇ ਸਰੀਰ ਰੂਪੀ ਪਿੰਜਰੇ ਨੂੰ ਪਾੜ ਕਰਕੇ ਜਮ ਜਿਹੜੇ ਆ ਜਾਣੇ ਹਨ, ਮੌਤ ਨੇ ਆਣ ਕਰਕੇ ਲੈ ਜਾਣਾ ਹੈ, ਤਰੀ ਤਾਗਰੀ ਛੂਟੀ। ਤੇ ਜਿਹੜੀਆਂ ਉਹ ਖਾਣ ਵਾਸਤੇ ਪਿੰਜਰੇ ਦੇ ਵਿੱਚ ਵਸਤੂਆਂ ਚਿੜੇ ਵਾਸਤੇ ਰੱਖੀਆਂ ਸਨ, ਕਹਿਣ ਲੱਗੇ ਠੂਠੀ ਵੀ ਉੱਥੇ ਰਹਿ ਗਈ ਆ, ਪਾਣੀ ਵੀ ਉੱਥੇ ਰਹਿ ਗਿਆ, ਜੋ ਦਾਣਾ ਪਾਇਆ ਉਹ ਸਾਰਾ ਕੁਝ ਉਹਦੇ ਵਿੱਚ ਹੀ ਰਹਿ ਗਿਆ, ਉਹਨੂੰ ਕੁਝ ਵੀ ਸੁੱਝਾ ਨਹੀਂ। ਜਦੋਂ ਬਿੱਲੇ ਨੇ ਆਣ ਕਰਕੇ ਪਿੰਜਰਾ ਪਾੜ ਕਰਕੇ ਤੇ ਉਸ ਚਿੜੇ ਨੂੰ ਫੜ ਕਰਕੇ ਲੈ ਗਿਆ, ਕਹਿੰਦੇ ਤਰੀ ਤਾਗਰੀ ਛੁੱਟੀ, ਉਹਦਾ ਸਾਰਾ ਕੁਝ ਹੀ ਛੁੱਟ ਗਿਆ, ਉੱਥੇ ਰਹਿ ਗਿਆ, ਉਹਨੂੰ ਤੇ ਆਪਣੀ ਮੌਤ ਦੀ ਜਿਹੜੀ ਉਹ ਪੈ ਗਈ। ਇਸੇ ਤਰ੍ਹਾਂ ਕਹਿਣ ਲੱਗੇ ਮਨੁੱਖ ਇਹ ਸਰੀਰ ਰੂਪੀ ਪਿੰਜਰਾ ਹੈ, ਪਰਮਾਤਮਾ ਨੇ ਜਿਹੜੀ ਮੌਤ ਕਾਲ ਰੂਪੀ ਬਣਾਇਆ ਬਿੱਲਾ, ਉਹਨੇ ਆਣ ਕਰਕੇ ਇੱਕ ਦਿਨ ਇਸ ਸਰੀਰ ਵਿੱਚੋਂ ਜਿੰਦ ਕੱਢ ਕਰਕੇ ਲੈ ਜਾਣੀ ਤੇ ਤੇਰਾ ਸਾਰਾ ਕੁਝ ਧਰਿਆ ਧਰਾਇਆ ਇੱਥੇ ਰਹਿ ਜਾਣਾ। ਇਸ ਕਰਕੇ ਸਾਨੂੰ ਉਪਦੇਸ਼ ਦੇ ਕਰਕੇ ਸਮਝਾਉਂਦੇ ਹਨ, ਮਨੁੱਖ ਪਰਮਾਤਮਾ ਦਾ ਨਾਮ ਜਪ, ਸਿਮਰਨ ਕਰ, ਜਿਹੜਾ ਤੇਰੇ ਨਾਲ ਨਿਭਣ ਵਾਲਾ ਹੈ, ਅੰਤ ਜਿਹੜਾ ਉਹ ਤੇਰੇ ਨਾਲ ਪਰਮਾਤਮਾ ਦਾ ਨਾਮ ਹੀ ਸਹਾਈ ਹੋਣ ਵਾਲਾ ਹੈ। ਹੋਰ ਦੁਨੀਆ ਤੇ ਰਹਿੰਦੇ ਆ ਤੂੰ ਨਾਮ ਜਪਣਾ ਹੈ, ਘਰ ਪਰਿਵਾਰ ਵਿੱਚ ਰਹਿਣਾ ਹੈ, ਪਰਿਵਾਰ ਪਾਲਣਾ ਹੈ, ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਣਾ ਹੈ। ਇਹਨਾਂ ਦੇ ਵਿੱਚ ਰਹਿੰਦਿਆਂ ਹੋਇਆਂ ਕਹਿਣ ਲੱਗੇ ਤੂੰ ਉਦਾਸ ਰਹਿ ਕਰਕੇ ਪਰਮਾਤਮਾ ਦੇ ਨਾਲ ਜੁੜਨਾ ਹੈ, ਤਾਂ ਤੇਰਾ ਆਇਆ ਜਿਹੜਾ ਜੀਵਨ ਦੇ ਵਿੱਚ ਉਹ ਸਫਲ ਹੋਵੇਗਾ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਹੈ। ਪਰਮਾਤਮਾ ਨੇ ਸਾਨੂੰ ਸਮਾਂ ਬਖਸ਼ਿਸ਼ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ, ਦਰ ਆਈ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਗੁਰਬਾਣੀ ਦੀਆਂ ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਕਹੈ ਕਬੀਰ ਸੁਨੋ ਰੇ ਸੰਤ ਹੋ, ਮੇਰੀ ਮੇਰੀ ਝੂਠੀ, ਚਿਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਛੂਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।